ਐਥੋਂ ਬਚ ਕੇ ਰਹੋ। ਸਾਡੇ ਦੇਸ਼ 'ਚ ਬੁਰੀ ਬਿਮਾਰੀ, ਮੰਗਦੇ ਦਾਜ, ਸੁਣੋ ਗੱਲ ਸਾਰੀ। ਮੂਹਰੇ ਹੋ ਕੇ ਮੰਗਦੀ ਮਾਤਾ, ਮੈਨੇ ਸਾਰਾ ਕੁਝ ਸਮਝਾਤਾ, ਕੋਲ ਵਿਚੋਲੇ ਦੇ ਬਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਮੇਰੇ ਜਵਾਈ ਦੇ ਕੜਾ ਪਵਾਉਣਾ, ਦੇਖੀਂ ਰੁੱਸ ਨਾ ਜਾਏ ਪਰਾਹੁਣਾ। ਨਹੀਂ ਮਖੌਲ ਕਿਸੇ ਤੋਂ ਕਰਾਉਣਾ, ਕੁੜੀ ਨੂੰ ਜਾਵੇ ਨਾ ਲੈ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਮੇਰੀ ਬੇਟੀ ਨੇ ਗੱਲ ਕਹਿਣੀ, ਮੰਮੀ ਮੈਂ ਵੀ ਚੈਨੀ ਲੈਣੀ। ਧੀ ਦੀ ਗੱਲ ਵੀ ਮੰਨਣੀ ਪੈਣੀ, ਵਿੱਚ ਸ਼ਰੀਕੇ ਦੇ ਰਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਪੈਲਸ ਹੋਵੇ ਵੱਡਾ ਸੋਹਣਾ, ਜਿਹੜਾ ਸਭ ਦੇ ਮਨ ਨੂੰ ਮੋਹਣਾ। ਸੂਲ ਸ਼ਰੀਕਾਂ ਦੇ ਹੈ ਹੋਣਾ, ਦੇਖ ਕੇ ਖਾਣਿਆਂ ਦੇ ਜ਼ੈਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਮੁੰਡੇ ਦਾ ਬਾਪੂ, ਫੁੱਫੜ, ਮਾਮਾ, ਇੱਕ ਹੈ ਮਾਸੜ, ਮੈਂ ਸਮਝਾਵਾਂ। ਮਾਣ ਤਾਣ ਦੇ ਭੁੱਖੇ ਜੀ, ਕਿਤੇ ਉਹ ਨਾ ਰਹਿ ਜਾਣ ਐਵੇਂ ਮਾਣ ਤਾਣ ਤੋਂ ਸੁੱਕੇ ਜੀ। ਦੇਖੀਂ ਉਹਨਾਂ ਨੂੰ ਸਮਝਾ ਕੇ, ਫੋਟੋ ਖਿੱਚਣੀ ਕੜੇ ਪਵਾ ਕੇ, ਪੋਜ਼ ਬਣਾਵਾਂਗੇ ਬਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਮੇਰਾ ਆਇਆ ਕੱਲ੍ਹ ਭਤੀਜਾ, ਗੱਡੀ ਵਰਨਾ ਜਾਂ ਬਰੀਜਾ। ਇੱਕ ਨਾਂ ਦੱਸਦਾ ਸੀ ਉਹ ਤੀਜਾ, ਮੈਂ ਭੁੱਲ ਗਈ, ਸੋਚੂੰਗੀ ਬਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਮੁੰਡਾ ਜੇਠ ਮੇਰੇ ਦਾ ਵਿਆਹਿਆ, ਭਰ ਕੇ ਟਰੱਕ ਦਾਜ ਦਾ ਆਇਆ। ਮੈਂ ਵੀ ਲੈਣਾ ਉਹ ਤੋਂ ਸਵਾਇਆ, ਲੰਘੇ ਜਠਾਣੀ ਨਾ ਖਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ। ਲੋਕੋ ਛੱਡ ਦੋ ਰੀਤ ਪੁਰਾਣੀ, ਲੱਭ ਲੋ ਪੜ੍ਹੀ ਲਿਖੀ ਨੂੰਹ ਰਾਣੀ। ਲਾਹਨਤ ਦਾਜ ਹੈ ਖਸਮਾਂ ਖਾਣੀ, ਧੰਨਾ ਸਿੰਘ ਗਿਆ ਕਹਿ ਕੇ। ਬੱਲੇ ਬੱਲੇ ਪਿੰਡ 'ਚ ਕਰਾਉਣੀ, ਰੱਜਵਾਂ ਦਾਜ ਅਸੀਂ ਲੈ ਕੇ।
ਯਾਰ ਯਾਰ। ਵਾਹ ਜੀ।